ਪਰ ਪਸਵਾਸ ਦੇਖੋ ਆਰਟ ਆਫ ਲਿਵਿੰਗ ਸੰਸਤਾ ਪਿਛਲੇ 40 ਸਾਲਾਂ ਤੋਂ ਸਟ्रेस ਫਰੀ ਮਾਈਂਡ ਡਿਜ਼ੀਜ਼ ਫਰੀ ਬਾਡੀ ਤੇ ਕਰਾਈਮ ਫਰੀ ਸੁਸਾਇਟੀ ਲਈ ਕੰਮ ਕਰ ਰਹੀ ਹੈ ਤੇ ਇਹ ਸੁਸਾਇਟੀ ਦਾ ਪਿੱਲਰ ਹੈ ਬਹੁਤ ਵੱਡਾ ਮੀਡੀਆ ਇਹ ਮੀਡੀਆ ਦੇ ਵਿੱਚ ਵੀ ਅੱਜ ਕੱਲ ਬਹੁਤ ਜ਼ਿਆਦਾ ਸਟ्रेस ਲੈਵਲ ਵੱਧ ਰਿਹਾ ਤੇ ਅਸੀਂ ਚਾਹੁੰਦੇ ਹਾਂ ਵੀ ਉਹ ਸਾਡੇ ਮੀਡੀਆ ਦੇ ਭਾਈ ਬੰਦੂ ਜਿਹੜੇ ਆ ਸਟ्रेस ਫਰੀ ਰਹਿਣ ਤਾਂ ਇਹ ਉਹ ਵਧੀਆ ਢੰਗ ਨਾਲ ਆਪਣੇ ਫੀਲਡ ਦੇ ਵਿੱਚ ਕੰਮ ਕਰ ਪਾਉਣਗੇ ਇਸ ਉਪਲਕਸ਼ ਦੇ ਵਿੱਚ ਸਾਡੇ মিডিਆ ਪਰਸਨਲੀ ਕੁਝ ਬਹੁਤ ਵਧੀਆ ਟੈਕਨੀਕਸ ਜਿਹੜੀਆਂ ਉਹਨਾਂ ਨੂੰ ਸਟੈਸਫਾਈ ਕਰਨ ਲਈ ਅਸੀਂ ਉਹਦੇ ਵਿੱਚ ਦੇਵਾਂਗੇ 3 ਦਿਨ ਦਾ ਇਹ ਪ੍ਰੋਗਰਾਮ ਅਸੀਂ ਰੱਖਿਆ ਜਿਹਦੇ ਵਿੱਚ 15 16 17 ਜਿਹੜੀ ਮਾਰਚ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰਾਂਗੇ ਤੇ ਮੈਂ ਸਾਰੇ মিডিਆ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਸ ਕੋਰਸ ਨੂੰ ਇਸ ਵਰਕਸ਼ਾਪ ਨੂੰ ਉਹ ਬਿਲਕੁਲ ਵੀ ਮਿਸ ਨਾ ਕਰਨ ਕਿ ਇਹ ਲਾਈਫਟਾਈਮ ਇੱਕ ਉਹਨਾਂ ਨੂੰ ਬਹੁਤ ਵੱਡਾ ਗਿਫਟ ਮਿਲਣ ਜਾ ਰਿਹਾ ਤੇ ਇਹ ਲਾਈਫਟਾਈਮ ਗਿਫਟ ਨੂੰ ਮਿਸ ਨਹੀਂ ਕੀਤਾ ਜਾ ਸਕਦਾ ਕਿਉਂਕਿ ਜਿਸ ਤਰ੍ਹਾਂ ਅਸੀਂ ਸ਼ਰੀਰ ਲਈ ਦਾ ਭੋਜਨ ਖਾ ਰਹੇ ਹਾਂ ਸ਼ਰੀਰ ਦੀ ਖੁਰਾਕ ਹੈ ਉਹ ਸਾਡੇ ਮਨ ਲਈ ਕੋਈ ਖੁਰਾਕ ਨਹੀਂ ਮਿਲਦੀ ਅਸੀਂ ਉਹ ਮਨ ਦੀ ਖੁਰਾਕ ਤੁਹਾਨੂੰ ਮੈਡੀਟੇਸ਼ਨ ਤੇ ਸੁਦਰਸ਼ਨ ਕ੍ਰਿਆ ਦੇਣ ਜਾ ਰਹੇ ਹਾਂ ਜਿਹੜੀ ਇੱਕ ਬਰੀਥਿੰਗ ਟੈਕਨੀਕ ਹੈ ਜਿਹੜੀ ਬਰੀਥਿੰਗ ਟੈਕਨੀਕ ਤੁਹਾਡੇ ਹਰ ਤੰਤੂ ਦੇ ਵਿੱਚ ਆਕਸੀਜਨ ਪਹੁੰਚਾਉਂਦੀ ਹੈ वर्ल्ड हेल्थ ऑर्गेनाइजेशन ਵੱਲੋਂ ਅਪਰੂਵਡ ਟੈਕਨੀਕਸ ਹੈ ਟੀਮਸ ਦੇ ਵਿੱਚ ਪੀਜੀਆਈ ਦੇ ਵਿੱਚ ਵੀ ਇਹਦੇ ਤੇ ਬਕਾਇਦਾ ਰਿਸਰਚ ਹੋਈ ਹੈ 220 ਕਿਸਮ ਦੀਆਂ ਸਾਈਕੋ ਡਿਜ਼ੀਜ਼ ਹੈ ਜਿਨ੍ਹਾਂ ਦਾ ਇਹ ਇਲਾਜ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੇ میڈیا ਭਰਾ ਸਾਡੇ ਨਾਲ ਇਹਦੇ ਵਿੱਚ ਜੁੜਨ ਤੇ ਆਪਾਂ ਸਮਾਜ ਨੂੰ ਹੋਰ ਵਧੀਆ ਸੁੰਦਰ ਬਣਾ ਸਕੀਏ ਫਰੀਦਕੋਟ ਜ਼ਿਲ੍ਹੇ ਨਾਲ ਸੁੰਦਰਤਾ ਪੱਤਰਕਾਰਾਂ ਲਈ ਹੈ ਜਾਂ ਆਸ-ਪਾਸ ਦੇ ਇਲਾਕੇ ਦੇ ਵੀ ਇਹ ਬਿਲਕੁਲ ਆਸ-ਪਾਸ ਦੇ ਇਲਾਕੇ ਦੇ ਸਾਰੇ ਹੀ ਪੱਤਰਕਾਰੇ ਦੇ ਵਿਚਾਰੇ ਵੱਖ-ਵੱਖ ਜਗ੍ਹਾ ਤੇ ਕੋਰਸ ਹੋ ਰਿਹਾ ਹੈ ਆਪਣੇ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਫਰੀਦਕੋਟ ਹੀ ਹੋ ਰਿਹਾ ਬਾਕੀ ਹਰ ਡਿਸਟ੍ਰਿਕਟ ਦੇ ਵਿੱਚ ਇਹ ਪ੍ਰੋਗਰਾਮ ਹੋਣ ਜਾ ਰਿਹਾ ਹਾਂ ਦੇ ਪੱਤਰਕਾਰਾਂ ਨੂੰ ਹਾਂਜੀ ਇਹ ਪੱਤਰਕਾਰਾਂ ਵਾਸਤੇ ਹੀ ਸਪੈਸ਼ਲ ਇੱਕ ਪ੍ਰੋਗਰਾਮ ਹੈ ਜੀ ਜਿਹਦੇ ਵਿੱਚ ਅਸੀਂ ਬਹੁਤ ਸਾਰੀਆਂ ਟੈਕਨੀਕਸ ਇਸ ਤਰ੍ਹਾਂ ਦੀਆਂ ਦੇ ਰਹੇ ਹਾਂ ਜਿਹੜੇ ਉਹ ਸਰੀਰ ਤੋਂ ਵੀ ਸਵਸਥਤ ਰਹਿਣਗੇ ਮਨ ਤੋਂ ਵੀ ਸਵਸਥਤ ਰਹਿਣਗੇ ਤੇ ਸਮਾਜ ਲਈ ਬਹੁਤ ਵਧੀਆ ਕੰਮ ਕਰ ਪਾਉਣਗੇ ਜੇ ਕੋਈ ਸ਼ਹਿਰ ਵਾਸੀ ਇਸ ਵਿੱਚ ਆਉਣਾ ਚਾਹੇ ਉਹਨਾਂ ਲਈ ਅਲੱਗ ਤੋਂ ਅਸੀਂ ਕੋਰਸ ਰੱਖੇ ਹੋਏ ਆ ਉਹਨਾਂ ਦੇ ਵਿੱਚ ਉਹ ਇਨਵੋਲ ਹੋ ਸਕਦੇ ਆ ਕਿੰਨੇ ਸਮੇਂ ਲਈ ਹੈ ਜਮਤ ਕਿੰਨਾ ਟਾਈਮ ਹੀ ਹੋਈ ਹੈ ਇਹ ਅਸੀਂ 2 ਘੰਟੇ ਲੈ ਰਹੇ ਆ ਜੀ ਤਰਨੋਂ ਜਿਹੜਾ ਟਾਈਮ 1 ਤੋਂ 3 ਅਸੀਂ ਰੱਖਿਆ ਹੈ ਇਹਦੇ ਵਿੱਚ ਜਿਹਦੇ ਵਿੱਚ ਅਸੀਂ ਸਾਰੀਆਂ ਟੈਕਨੀਕ ਤੁਹਾਨੂੰ ਨਾਲ ਸਾਂਝੀਆਂ ਕਰਾਂਗੇ 2 ਘੰਟੇ ਹਰ ਰੋਜ਼